ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦਿ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਬਿਨਾਸਨ ਸੋਏ। ਪੇਖਨ ਕੀ ਬਾਣੀ ਕੋ ਤਜੈ, ਖਾਇ ਨ ਅਸਨ ਸੀਤਲਾ ਜਜੈ। ਤੁਰਕ ਸੋ ਜਾਨਹਿ ਰੋਗ ਸਮਾਨੇ, ਅਚਹਿ ਨ ਕਲਮਾ ਅਸਨ ਬਖਾਨੇ। ਪੇਖਨ ਕੀ ਬਾਣੀ ਕੋ ਤਜੈ, ਖਾਇ ਨ ਅਸਨ ਸੀਤਲਾ ਜਜੈ। ਤੁਰਕ ਸੋ ਜਾਨਹਿ ਰੋਗ ਸਮਾਨੇ, ਅਚਹਿ ਨ ਕਲਮਾ ਅਸ ਬਖਾਨੇ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਇਤਿਹਾਸ ਨਾਲ ਜੁੜਨਾ ਕਰੀਏ, ਸਵਾਸਾਂ ਨੂੰ ਸਫਲਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕੀਤਾ ਹੈ ਕਿ ਮਹਾਰਾਜ ਜੋ ਆਪਣੇ ਸਿੱਖਾਂ ਨੂੰ ਜੋ ਰਹਿਤ ਮਰਜ਼ਾਦਾ ਦ੍ਰਿੜ ਕਰਾ ਰਹੇ ਹੈ, ਦੱਸ ਰਹੇ ਹੈ ਕਿ ਭਾਈ ਪੌਲ ਜੋ ਸਿੱਖ ਹੈ ਉਹ ਅੰਮ੍ਰਿਤ ਦੀ ਪੌਲ ਛਕੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਤ ਰੱਖੇ, ਨਾਮ ਜਪੇ, ਸਤਸੰਗ ਕਰੇ, ਵਿਕਾਰਾਂ ਨੂੰ ਛੱਡੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਭਾਈ ਤੁਰ ਤਰਕਾਣੀ ਪਾਸੇ ਤੋਂ ਬਚ ਕੇ ਰਹੇ, ਪਰ ਸਿੱਖ ਸਿੱਖ ਦੇ ਉੱਤੇ ਤਰਕ ਨਾ ਕਰੇ, ਗੁਰਬਾਣੀ ਤੇ ਭਰੋਸਾ ਰੱਖੇ, ਅਕਾਲ ਪੁਰਖ ਪਰਮੇਸ਼ਰ ਤੇ ਵਿਸ਼ਵਾਸ ਰੱਖੇ ਤੇ ਬੜੇ ਆਦਰ ਦੇ ਨਾਲ ਇੱਕ ਦੂਜੇ ਦੇ ਨਾਲ ਮਹਾਰਾਜ ਕਹਿੰਦੇ ਰਹਿਣਾ ਕਰੇ, ਸਤਿਕਾਰ ਕਰੇ ਇੱਕ ਦੂਜੇ ਦਾ, ਵੱਡੇ ਦਾ, ਛੋਟੇ ਦਾ। ਤੇ ਮਹਾਰਾਜ ਕਹਿੰਦੇ ਭੋਜਨ ਪ੍ਰਸ਼ਾਦਾ ਕਿਸੇ ਨੂੰ ਦੇਣ ਲੱਗੇ ਕਿਸੇ ਵੀ ਤਰ੍ਹਾਂ ਦਾ ਈਰਖਾਬਾਜ਼ੀ ਨਹੀਂ ਕਰਨੀ, ਦਵੈਸ਼ ਨੂੰ ਤਿਆਗ ਕੇ ਸਭੇ ਸਾਂਝੀਵਾਲ ਸਦਾ ਨੂੰ ਕੋਈ ਨਾ ਦੱਸੇ ਬਾਹਰਾ ਜੀਉ ਦਾ ਪਾਵਨ ਉਪਦੇਸ਼ ਕਮਾਉਣਾ ਹੈ। ਜੋ ਮਹਾਰਾਜ ਅਗਲੇ ਬਚਨ ਕਰ ਰਹੇ ਆਓ ਸਰਵਣ ਕਰਨਾ ਕਰੀਏ ਕੀ ਮਹਾਰਾਜ ਹੋਰ ਗੂੜ੍ਹ ਗਿਆਨ ਆਪਣੇ ਸਿੱਖਾਂ ਨੂੰ ਦੇ ਰਹੇ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੇਖਨ ਕੀ ਬਾਣੀ ਕੋ ਤਜੈ, ਖਾਏ ਨ ਅਸਨ ਸੀਤਲਾ ਜਜੈ। ਹੋਰ ਭੇਖਾਂ ਦੇ ਜਿਸ ਭੋਜਨ ਤੇ ਆਪਣੀ ਬਾਣੀ ਪੜ੍ਹੀ ਹੈ ਉਸ ਭੋਜਨ ਨੂੰ ਛੱਡ ਦਿਓ, ਨਾ ਹੀ ਸੀਤਲਾ ਪੂਜੇ ਤੇ ਨਾ ਹੀ ਇਸ ਦਾ ਪ੍ਰਸ਼ਾਦ ਖਾਵੇ। ਮਹਾਰਾਜ ਕਹਿੰਦੇ ਕਈ ਤਰ੍ਹਾਂ ਦੇ ਇਨਸਾਨ ਹੈ, ਕਈ ਤਰ੍ਹਾਂ ਦੇ ਧਰਮ ਹੈ, ਉਹ ਆਪਣੀਆਂ ਕਲਮਾਂ ਆਪਣੇ ਬਚਨ ਪੜ੍ਹ ਕੇ ਭੋਜਨ ਛਕਾਉਂਦੇ ਆ। ਮਹਾਰਾਜ ਕਹਿੰਦੇ ਉਹ ਭੋਜਨ ਨਹੀਂ ਛਕਣਾ ਗਾ। ਕੋਈ ਕਹਿੰਦੇ ਉਹਨਾਂ ਦਾ ਭੋਜਨ ਛੱਡਣਾ ਹੈ। ਸੀਤਲਾ ਦੀ ਕੋਈ ਆਮ ਕੋਈ ਪੂਜਾ ਕਰਕੇ ਭੋਜਨ ਛਕਾਉਂਦਾ ਸੀਤਲਾ ਦਾ, ਮਾਤਾ ਦਾ, ਤਾਂ ਉਸ ਤਰ੍ਹਾਂ ਮਹਾਰਾਜ ਕਹਿੰਦੇ ਉਹ ਵੀ ਪ੍ਰਸ਼ਾਦਾ ਭੋਜਨ ਨਹੀਂ ਛਕਣਾ ਹੈ। ਤੁਰਕ ਸੋ ਜਾਣਹਿ ਰੋਗ ਸਮਾਨੇ, ਅਚਹਿ ਨਾ ਕਲਮਾ ਅਸਨ ਵਖਾਨੇ। ਤੁਰਕਾਂ ਨੂੰ ਕਹਿੰਦੇ ਰੋਗੀ ਦੇ ਬਰਾਬਰ ਜਾਣੋ, ਜਿਸ ਭੋਜਨ ਉੱਤੇ ਕਲਮਾ ਪੜ੍ਹਿਆ ਗਿਆ ਹੈ ਉਸ ਨੂੰ ਨਾ ਖਾਏ। ਮਹਾਰਾਜ ਕਹਿੰਦੇ ਜਿਹੜਾ ਤੁਰਕ ਹੈ ਨਾ, ਇਹ ਬਹੁਤ ਵੱਡਾ ਅਪਰਾਧੀ ਹੈ, ਕਲਮਾ ਪੜ੍ਹ ਕੇ ਭੋਜਨ ਛਕਾ ਦਿੰਦੇ। ਤੇ ਮਹਾਰਾਜ ਕਹਿੰਦੇ ਇਹਨਾਂ ਤੁਰਕਾਂ ਦਾ ਵੀ ਕਹਿੰਦੇ ਰੋਟੀ ਬੇਟੀ ਦਾ ਇਹਨਾਂ ਦੇ ਨਾਲ ਸਾਂਝ ਨਹੀਂ ਜੇ ਕਰਨੀ।
ਬੰਚਕ ਵਿਪਰ ਦਰਬ ਮੁਸਲੇ, ਭੇਖੀ ਸਿੱਖ ਭੁਲਾਵੈ ਜੇ। ਕਹਿੰਦੇ ਠੱਗ ਬ੍ਰਾਹਮਣ ਧਨ ਦੀ ਚੋਰੀ ਕਰਨ ਵਾਲਾ, ਜਿਹੜਾ ਭੇਖੀ ਸਿੱਖ ਲੋਕਾਂ ਨੂੰ ਭੁੱਲ ਕੇ ਭੁੱਲ ਦੇ ਰਸਤੇ ਪਾਵੇ ਨਾ, ਉਹ ਤੋਂ ਵੀ ਬਚ ਕੇ ਰਹਿਣਾ। ਖੰਡਨ ਨਾਰੀ ਸੰਤਤ ਹੀਨ, ਦੇ ਵਿਸ਼ਵਾਸ ਘਾਤ ਜਿਨ ਕੀਨ। ਕਹਿੰਦੇ ਵਿਭਚਾਰ ਇਸਤਰੀ, ਉਸ ਤੇ ਪਤੀਵਰਤਾ ਧਰਮ ਖੰਡਨ ਕਰ ਦਿੱਤਾ ਹੈ। ਵਿਸ਼ਵਾਸ ਦੇ ਕੇ ਜਿਸ ਵਿਸ਼ਵਾਸਘਾਤ ਕੀਤਾ ਹੋਵੇ। ਮਹਾਰਾਜ ਕਹਿੰਦੇ ਜਿਹੜੇ ਪਤਨੀ ਆਪਣੇ ਪਤੀ ਦੇ ਧਰਮ ਬਿਰਤਾ ਨਹੀਂ ਨਿਭਾ ਰਹੀ, ਉਹ ਤੇ ਵੀ ਵਿਸ਼ਵਾਸ ਨਹੀਂ ਜੇ ਕਰਨਾ। ਇਨ ਕੋ ਤਿਆਗਤ ਬਿਲਮ ਨ ਲਾਵੈ, ਤਜਹਿ ਕੁਸੰਗੀ ਸੰਗ ਜੇ ਪਾਵੈ। ਇਹਨਾਂ ਨੂੰ ਛੱਡਣ ਦੇ ਵਿੱਚ ਦੇਰ ਨਾ ਲਾਵੇ। ਜੇ ਇਹਨਾਂ ਕੁਸੰਗੀਆਂ ਦਾ ਕਿਤੇ ਸੰਗ ਹੋ ਵੀ ਜਾਵੇ ਨਾ, ਤਾਂ ਇਸ ਸੰਗਤ ਨੂੰ ਮਹਾਰਾਜ ਕਹਿੰਦੇ ਤੁਰੰਤ ਛੱਡ ਦੇਵੇ। ਪਾਵਨ ਤਨ ਪਾਵਨ ਕਰ ਥਾਨ, ਘਿਤ ਪੈਂਦਾ ਲੇ ਖੰਡ ਸਮਾਨ। ਮਹਾਰਾਜ ਦੱਸਣਾ ਕਰਦੇ ਆ ਕਿ ਆਪਣੇ ਸਰੀਰ ਨੂੰ ਪਵਿੱਤਰ ਕਰੇ ਤੇ ਬੈਠਣ ਵਾਲੇ ਸਥਾਨ ਨੂੰ ਵੀ ਪਵਿੱਤਰ ਬਣਾਵੇ। ਘਿਓ, ਮੈਦਾ ਅਤੇ ਖੰਡ ਬਰਾਬਰ ਬਰਾਬਰ ਲਵੇ। ਕਰ ਕੜਛ ਕੜ ਕਰਹਿ ਕੜਾਹ, ਜਪ ਪਾਨ ਸੋ ਠਾਨੈ, ਗੁਰ ਪ੍ਰਸਾਦ ਅਰਦਾਸ ਵਖਾਨੈ। ਜਪੁ ਜੀ ਦਾ ਪਾਠ ਕਰਕੇ ਮਹਾਰਾਜ ਕਹਿੰਦੇ ਆ, ਸੁਣ ਲਓ ਸਿੱਖੋ, ਜਪੁ ਜੀ ਦਾ ਪਾਠ ਕਰਕੇ ਜਿਹੜਾ ਪ੍ਰਸ਼ਾਦ ਹੈ, ਸਤਿਗੁਰ ਦਾ ਕੜਾਹ ਪ੍ਰਸ਼ਾਦ ਆ ਨਾ, ਜਪੁ ਜੀ ਦਾ ਪਾਠ ਕਰਕੇ ਬਣਾਉਣਾ ਹੈ। ਮਹਾਰਾਜ ਕਹਿੰਦੇ ਅਰਦਾਸ ਉਚਾਰਨ ਕਰੇ, ਮੁਖ 'ਚ ਜਪੁ ਜੀ ਦਾ ਪਾਠ ਹੋਵੇ ਤੇ ਹੱਥਾਂ ਨਾਲ ਪ੍ਰਸ਼ਾਦ ਤਿਆਰ ਹੋਵੇ। ਇਸ ਤਰ੍ਹਾਂ ਮਹਾਰਾਜ ਹਾਥ ਜੋਰ ਠਾਢੋ ਹੋਏ ਕਰੈ, ਕੱਛ ਅਰ ਪਾਗ ਸ਼ਸਤਰ ਤਨ ਧਰੈ। ਤੇ ਪਿਤਾ ਜੀ ਕਹਿਣਗੇ ਹੱਥ ਜੋੜ ਕੇ ਜਿਹੜੀ ਅਰਦਾਸ ਕਰੇ, ਕੱਛ ਪਗੜੀ ਅਤੇ ਸ਼ਸਤਰ ਸਰੀਰ ਤੇ ਧਾਰਨ ਕਰੇ। ਦੋਹਰਾ। ਜਿਤ ਕਾਰ ਜਿਤ ਕਾਰਜ ਗੁਰ ਭਾਵ ਹਿਤ ਹੋਹੇ ਭਾਵਨੀ ਪੂਰ। ਪਿਤਾ ਜੀ ਕਹਿਣ ਲੱਗੇ, ਜਿਸ ਕਾਰਜ ਲਈ ਗੁਰਾਂ ਨਾਲ ਪਿਆਰ ਕਰਦਾ ਹੈ, ਉਹ ਕਾਰਜ ਪੂਰੇ ਹੁੰਦੇ ਆ। ਏਹਾ ਸਿਦਕ ਸਾਬਤ ਭਇਓ ਆਗੈ ਸੁਖ ਭਰਪੂਰ। ਇੱਥੇ ਸਿਦਕ ਸਾਬਤ ਹੁੰਦਾ ਹੈ ਕਿ ਅੱਗੇ ਭਰਪੂਰ ਸੁੱਖ ਮਿਲੇਗਾ। ਚੌਪਈ। ਸਿੱਖ ਕੋ ਆਂਧਾ ਨਾਮ ਲੇ, ਲੇ ਜੋ ਜਮ ਕੇ ਵਸ ਹੋਏ ਤੇ। ਸਿੱਖ ਦਾ ਅੱਧਾ ਨਾਮ ਨਾ ਲਵੇ, ਜਿਹੜਾ ਅੱਧਾ ਨਾਮ ਲਵੇਗਾ, ਮਹਾਰਾਜ ਕਹਿੰਦੇ ਉਹ ਜਮ ਦਾ ਵਾਸਾ ਪਾਵੇਗਾ। ਬਿਨਾ ਵਿਆਹ ਬਿਨਾ ਪੱਠੇ ਆਨੰਦ, ਪਰ ਤ੍ਰਹਿ ਰਹਿਮਤ ਨਾ ਹੇਤ ਆਨੰਦ। ਵਿਆਹ ਤੋਂ ਬਗੈਰ ਆਨੰਦ ਕਾਰਜ ਨਾ ਪੜ੍ਹੇ, ਪਰਾਈ ਇਸਤਰੀ ਨਾਲ ਆਨੰਦ ਵਾਸਤੇ ਰਮਨ ਨਾ ਕਰੇ। ਨਹਿ ਸੋ ਪਤਹਿ ਸਿੱਖ ਸੰਗ ਸਵੇਰੇ, ਅਸੱਚ ਝੂਠ ਕੇ ਜਾਏ ਨਾ ਨੇਰੇ। ਸਿੱਖ ਸਵੇਰੇ ਅਤੇ ਸ਼ਾਮ ਨੂੰ ਨਾ ਸੌਵੇ, ਜਿਸ ਨਾਲ ਸੁਸਤੀ ਪੈਂਦੀ ਹੈ, ਤੇ ਸੁੱਚਾ ਰਹਿਤ ਅਤੇ ਝੂਠ ਦੇ ਮਹਾਰਾਜ ਕਹਿੰਦੇ ਕਦੇ ਵੀ ਨੇੜੇ ਨਾ ਜਾਵੇ। ਰਾਖਹਿ ਨਾ ਕੇਸ ਖੁੱਲੇ ਕਰ ਜੂੜਾ, ਦੇ ਦਸਵੰਧ ਗੁਰੂ ਕੋ ਰੂੜਾ। ਆਪਣੇ ਕੇਸ ਖੁੱਲ੍ਹੇ ਨਾ ਰੱਖੇ, ਨੰਗੇ ਨਾ ਰੱਖੇ, ਜੂੜਾ ਕਰਕੇ ਰੱਖੇ ਤੇ ਗੁਰੂ ਦੀ ਵਾਸਤੇ ਦਸਵੰਧ ਕੱਢੇ। ਕਰਹਿ ਦੰਤ ਧਾਵਣ ਜਲ ਸਾਥਾ, ਪਾਠ ਗੁਰਬਾਣੀ ਟਿਕੈ ਮਾਥਾ। ਤੇ ਮਹਾਰਾਜ ਕਹਿੰਦੇ ਪਾਣੀ ਦੇ ਨਾਲ ਦਾਤਨ ਕਰੇ ਅਤੇ ਗੁਰਬਾਣੀ ਪੜ੍ਹੇ, ਮੱਥਾ ਟੇਕੇ। ਨਾਨਕ ਦਾਦਕ ਤਜ ਦੋਏ ਗੋਤ, ਸਾਖ ਗੁਰੂ ਸਿੱਖਣ ਸੰਗ ਹੋਤ। ਤਾਂ ਪਿਤਾ ਜੀ ਕਹੇ ਨਾਨਕੇ ਦਾਦਕੇ ਨੇ ਦੋਵੇਂ ਗੋਤਾਂ ਛੱਡ ਦੇਵੇ, ਗੁਰਸਿੱਖਾਂ ਦਾ ਸਾਕ ਕਰੇ, ਕਿਉਂਕਿ ਗੁਰਸਿੱਖ ਦਾ ਸੰਬੰਧ ਤਾਂ ਗੁਰਸਿੱਖਾਂ ਨਾਲ ਹੀ ਹੈ, ਦਾਤਾਂ ਗੋਤਾਂ ਦੇ ਵਿੱਚ ਨਹੀਂ ਪੈਣਾ। ਕਹਿੰਦੇ ਇਸ ਪ੍ਰਕਾਰ ਗੁਰਮੁਖ ਤੇ ਲੱਛਣ, ਗੁਰ ਮਹਿ ਨਿਸ਼ਚਾ ਧਰੈ ਵਿਚੱਚਣ।
ਮਹਾਰਾਜ ਦੱਸਣਾ ਕਰਦੇ, ਇਸ ਪ੍ਰਕਾਰ ਗੁਰਮੁਖਾਂ ਦੇ ਲੱਛਣ ਨੇ। ਗੁਰੂ ਜੀ ਦੇ ਵਿੱਚ ਵਿਲੱਖਣ ਨਿਸ਼ਚਾ ਧਾਰਨ ਕਰਨਾ। ਮਰੇ ਸਿੱਖ ਤੇ ਕਰੇ ਕੜਾਹ, ਤਿਸ ਕੁਟੰਬ ਰੁਦਨ ਬਹੁ ਨਾਹ। ਮਹਾਰਾਜ ਕਹਿੰਦੇ ਜੇ ਕੋਈ ਸਿੱਖ ਚਲਾਣਾ ਕਰ ਜਾਏ ਤਾਂ ਪ੍ਰਸ਼ਾਦ ਤਿਆਰ ਕਰੇ ਤੇ ਉਸ ਪਰਿਵਾਰ ਨੂੰ ਕਿਸੇ ਪ੍ਰਕਾਰ ਦਾ ਰੋਣਾ ਧੋਣਾ ਨਹੀਂ ਚਾਹੀਦਾ। ਸਤਿਗੁਰ ਅੱਗੇ ਕਹਿੰਦੇ ਪ੍ਰਸ਼ਾਦ ਬਣਾ ਕੇ ਅਰਦਾਸ ਬੇਨਤੀ ਕਰੇ, ਰੁਦਨ ਨਾ ਕਰੇ। ਤਜੈ ਸੋਕ ਸਭ ਆਨੰਦ ਵਢਾਏ, ਨਹਿ ਪੀਟਹਿ ਤਿਸੈ ਮਿਲ ਸਮੁਦਾਇ। ਸਾਰੇ ਦੁੱਖ ਛੱਡ ਕੇ ਆਨੰਦ ਵਧਾਵੇ, ਇਸਤਰੀਆਂ ਮਿਲ ਕੇ ਪਿੱਟਣਾ ਨਹੀਂ ਪਾਉਣਾਗਾ। ਪੜਹਿ ਸ਼ਬਦ ਕੀਰਤਨ ਕੋ ਕਰੈ, ਸੁਣੈ ਬੈਠ ਬੈਰਾਗ ਸੋ ਧਰੈ। ਮਹਾਰਾਜ ਕਹਿੰਦੇ ਜਦੋਂ ਪ੍ਰਾਣੀ ਜਾਂਦਾ ਤਾਂ ਬਹੁਤਾ ਦੁੱਖ ਪ੍ਰਗਟ ਨਹੀਂ ਕਰਨਾ, ਰੋਣਾ ਨਹੀਂ, ਧੋਣਾ ਨਹੀਂ, ਬਿਰਲਾਪ ਨਹੀਂ ਕਰਨਾ। ਆਮ ਇਸਤਰੀਆਂ ਆਪਾਂ ਵੇਖਦੇ ਪੱਟਾਂ ਤੇ ਹੱਥ ਮਾਰਦੇ, ਕਹਿੰਦੇ ਐਸਾ ਕਰਮ ਨਹੀਂ ਕਰਨਾ। ਤਾਂ ਕਰਨਾ ਕੀ ਹੈ ਮਹਾਰਾਜ? ਤਾਂ ਪਿਤਾ ਜੀ ਕਹਿੰਦੇ ਸ਼ਬਦ ਪੜ੍ਹੇ, ਗੁਰਬਾਣੀ ਗਾਈ ਜਾਵੇ, ਕੀਰਤਨ ਹੋਵੇ, ਕੀਰਤਨ ਸੁਣੇ ਤੇ ਆਪਣੇ ਅੰਦਰ ਵੈਰਾਗ ਨੂੰ ਧਾਰਨ ਕਰੇ। ਪੁੰਜ ਸੱਤ ਦਿਜ ਸਿੱਖ ਹੰਕਾਰੈ, ਜਥਾ ਸਕਤ ਕਬਰ ਕਬਵਾਇ ਆਹਾਰੈ। ਤਾਂ ਪੰਜ ਸੱਤ ਸੰਤਾਂ ਅੰਮ੍ਰਿਤਧਾਰੀ ਸਿੱਖਾਂ ਨੂੰ ਬੁਲਾਵੇ, ਸਮਰੱਥਾ ਅਨੁਸਾਰ ਉਹਨਾਂ ਨੂੰ ਭੋਜਨ ਕਰਾਵੇ, ਧਨ ਵਸਤਰ ਉਹਨਾਂ ਨੂੰ ਭੇਟ ਦੇਵੇ ਤੇ ਵੇਦਾਂ ਦੀ ਰੀਤੀ ਦਾ ਫਾਹੀ ਨੂੰ ਛੱਡੇ। ਮਹਾਰਾਜ ਕਹਿੰਦੇ ਵੇਦ ਰੀਤੀਆਂ ਨੇ ਨਾ, ਆਹ ਕਰਨਾ ਜੀ, ਪਿੰਡ ਦਾਨ ਕਰਨਾ, ਆਹ ਕਰਨਾ, ਉਹ ਨਹੀਂ ਕਰਨਾ। ਮਹਾਰਾਜ ਕਹਿੰਦੇ ਬਾਣੀ ਪੜ੍ਹੇ, ਕੀਰਤਨ ਗਾਵੇ, ਪਰਮੇਸ਼ਰ ਦਾ ਨਾਮ ਜਪਿਆ ਜਾਵੇ। ਮਹਾਤਮਾ ਨੂੰ, ਗੁਰਸਿੱਖਾਂ ਨੂੰ, ਅੰਮ੍ਰਿਤਧਾਰੀਆਂ ਨੂੰ ਘਰ ਛੱਡ ਕੇ ਉਹਨਾਂ ਨੂੰ ਵਾਸਤਰ ਦਿੱਤੇ ਜਾਣ, ਭੋਜਨ ਪ੍ਰਸ਼ਾਦਾ ਛਕਾਵੇ, ਉਹਨਾਂ ਦੀ ਸੇਵਾ ਕੀਤੀ ਜਾਵੇ, ਭੇਟਾ ਦਿੱਤੀ ਜਾਵੇ ਉਹਨਾਂ ਨੂੰ। ਕਿਰਿਆ ਸਮੇਤ ਸਿੱਖ ਕੋ ਅਸਹਾਰੈ, ਕੇਸ ਛਾਪ ਗੁਰ ਸਿੱਖ ਨਾ ਉਤਾਰੈ। ਕਹਿੰਦੇ ਲੋਕਲ ਵੈਦਿਕ ਸਾਰੀਆਂ ਰੀਤਾਂ ਛੱਡ ਦੇਵੇ, ਕੇਸ ਨਾ ਉਤਾਰੇ ਜਾਣ। ਆਪਾਂ ਦੇ ਨਾ ਕਈ ਧਰਮਾਂ ਦੇ ਵਿੱਚ ਇਹ ਆ ਵੀ ਜਦੋਂ ਕਿਸੇ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਤਾਂ ਮੁੰਡਨ ਕਰਾਇਆ ਜਾਂਦਾ, ਕੇਸ ਉਤਾਰੇ ਜਾਂਦੇ ਆ। ਮਹਾਰਾਜ ਕਹਿੰਦੇ ਐਸੀ ਰੀਤੀ ਨਹੀਂ ਕਰਨੀ, ਕੇਸ ਨਹੀਂ ਜੁਦਾ ਕਰਨੇ ਸਰੀਰ ਦੇ ਨਾਲ। ਅੰਮ੍ਰਿਤਧਾਰੀ ਸਿੱਖ ਕੇਸਾਂ ਦਾ ਅਦਬ ਰੱਖੇ। ਪਹੁਲੀਆ ਸਿੱਖ ਰੱਖੈ ਆਦਬ, ਰਾਖੈ ਨਾ ਬੇਮੁਖ ਹੈ ਸੋ ਖਰਾਬ। ਮਹਾਰਾਜ ਕਹਿੰਦੇ ਅੰਮ੍ਰਿਤਧਾਰੀ ਸਿੱਖ ਹੈ ਜਿਹੜਾ, ਜਿਹਦੇ ਕੇਸ ਧਾਰ ਨੇ, ਅੰਮ੍ਰਿਤ ਛਕਿਆ ਹੋਇਆ ਹੈ, ਉਹ ਕੇਸਾਂ ਦਾ ਅਦਬ ਕਰੇ। ਜਿਹੜਾ ਬੇਮੁਖ ਕੇਸਾਂ ਦਾ ਅਦਬ ਨਹੀਂ ਰੱਖੇਗਾ ਨਾ, ਮਹਾਰਾਜ ਕਹਿੰਦੇ ਉਹ ਫਿਰ ਖੁਆਰ ਹੋਵੇਗਾ। ਰਹੈ ਸਹੈ ਸਾਸਨਾ ਜਮ ਕੀ ਭਾਰੀ, ਪਰੈ ਨਰਕ ਮੈਂ ਹੈ ਸੋ ਨਾ ਉਬਾਰੀ। ਉਹ ਜਮਾਂ ਦਾ ਭਾਰੀ ਕਸ਼ਟ ਸਹੇਗਾ। ਮਹਾਰਾਜ ਕਹਿੰਦੇ ਭਾਈ ਉਹਨਾਂ ਨਰਕਾਂ ਦੇ ਵਿੱਚ ਪਾਉਣਾ ਹੈ ਉਹਨੂੰ, ਉਹਦਾ ਉਧਾਰ ਨਹੀਂ ਹੋਣਾ। ਛਾਪ ਗੁਰੂ ਕੀ ਗੁਰ ਸਮ ਜਾਣੈ, ਗੁਰ ਸਮ ਅਦਬ ਕੇਸ ਕੋ ਠਾਨੈ। ਕੇਸ ਗੁਰੂ ਦੀ ਮੋਹਰ ਹੈ ਭਾਈ, ਉਹਨਾਂ ਨੂੰ ਗੁਰੂ ਦੇ ਸਮਾਨ ਹੀ ਜਾਣੇ ਅਤੇ ਗੁਰੂ ਦੇ ਬਰਾਬਰ ਹੀ ਕਰੇ, ਜੋ ਕੇਸਾਂ ਦਾ ਹੈ ਉਹ ਸਤਿਕਾਰ ਅਦਬ ਕੀਤਾ ਜਾਏ।
ਜੋ ਉਤਾਰੈ ਤਾਹਿ ਤਜ ਦੇਨਾ, ਸਾਕ ਤਜੈ ਕਰ ਪਾਨ ਨ ਲੇਨਾ। ਜੋ ਕੇਸ ਉਤਾਰੇਗਾ, ਮਹਾਰਾਜ ਕਹਿੰਦੇ ਉਸ ਦਾ ਸਾਕ ਹੀ ਛੱਡ ਦੇਵੋ, ਉਸ ਦੇ ਹੱਥ ਦਾ ਪਾਣੀ ਵੀ ਨਾ ਲਵੋ। ਖਾਨ ਪਾਨ ਜੋ ਦੇਵੈ ਤਾਏ, ਪਾਪ ਭਾਗ ਸੋ ਭੀ ਕੁਛ ਪਾਏ। ਜਿਹੜਾ ਉਹਨਾਂ ਨੂੰ ਖਾਣਾ ਪੀਣ ਨੂੰ ਦਿੰਦਾ ਨਾ, ਪਾਪ ਦਾ ਕੁਝ ਹਿੱਸਾ ਉਹਨੂੰ ਵੀ ਪ੍ਰਾਪਤ ਹੁੰਦਾ ਹੈ। ਤੁਰਕ ਮੀਤ ਕਰੀਐ ਨਾ ਵਿਸਾਹੂ, ਪੜੈ ਪਾਰਸੀ ਬੇਮੁਖ ਵਾਹੂ। ਪਿਤਾ ਜੀ ਕਹਿਣ ਲੱਗੇ, ਤੁਰਕ ਮਿੱਤਰ ਦਾ ਕਦੇ ਵੀ ਵਿਸਾਹ ਨਹੀਂ ਜੀ ਕਰਨਾ। ਤੁਰਕਾਂ ਦੀ ਫਾਰਸੀ ਪੜ੍ਹ ਕੇ ਜੀਵਨ ਵਿੱਚ ਰਾਹੇ ਨਾ ਤੁਰੋ। ਭਾਵ ਕਿ ਮੁਸਲਮਾਨ ਦਾ ਇਲਮ, ਅਦਬ ਤੇ ਸਤਿਕਾਰ ਸਰਾ ਪੜ੍ਹ ਕੇ ਉਹਨਾਂ ਵਰਗੀ ਰਹੁ ਰੀਤੀ ਨਾ ਸਿੱਖੋ। ਮਰਨ ਕੇ ਜਨਮ ਪੁੱਤਰ ਹੈ ਕੈ ਵਿਆਊ, ਬਖਸ਼ਾਵਹਿ ਤਨਖਾਹ ਸੋ ਰਾਹੂ। ਕਿਉਂਕਿ ਪਿਤਾ ਜੀ ਕਹਿੰਦੇ ਉਹਨਾਂ ਦੇ ਵਿੱਚ ਸੋ ਤਿੱਬ ਹੈ, ਮਰਨ, ਜਨਮ, ਵਿਆਹ ਆਦਿ ਹੋਈਆਂ ਭੁੱਲਾਂ ਦੀ ਤਨਖਾਹ ਬਖਸ਼ਾਵੋ ਤੇ ਉਹ ਸ੍ਰੇਸ਼ਟ ਰਾਹ ਹੈ। ਮੋਨੇ ਕਰ ਆਹਾਰ ਨਹਿ ਖਾਨਾ, ਸਿਲਾ ਨ ਪੂਜੈ ਪਾਨ ਤੇ ਪਾਨਾ। ਮੋਨੇ ਦੇ ਹੱਥ ਦਾ ਭੋਜਨ ਨਹੀਂ ਖਾਣਾ, ਕਿਉਂਕਿ ਉਹ ਕੁੱਠਾ ਖਾਂਦਾ ਹੈ, ਤੰਬਾਕੂ ਪੀਂਦਾ ਹੈ ਨਾ, ਉਹਦੇ ਹੱਥ ਦਾ ਮਹਾਰਾਜ ਕਹਿੰਦੇ ਭੋਜਨ ਨਹੀਂ ਕਰਨਾ ਜੋ ਨਸ਼ਾ ਕਰਦਾ ਹੈ। ਬਰਨਾਸਮ ਕੀ ਰੀਤ ਬਰੋਧੇ, ਮਮ ਸਿੱਖ ਕਰੈ ਨਾ ਰੱਖੈ ਸੋਧੀ। ਨਾ ਹੀ ਕਹਿੰਦੇ ਪੱਥਰਾਂ ਦੀ ਪੂਜਾ ਕਰਨਾ ਕਰੇ ਅਤੇ ਨਾ ਹੀ ਕਿਸੇ ਠਾਕੁਰ ਦਾ, ਕਹਿੰਦੇ ਠਾਕੁਰ ਦਾ ਚਰਨ ਅੰਮ੍ਰਿਤ ਲਵੇ। ਪਾਨ ਨਾ ਖਾਵੇ, ਕਿਉਂਕਿ ਪਾਨ ਵੇਚਣ ਵਾਲੇ, ਤੰਬਾਕੂਆਂ ਦੇ ਵਿੱਚ ਰੱਖਣ ਵਾਲੇ ਮਹਾਰਾਜ ਕਹਿੰਦੇ ਜਾਤਾਂ ਦੀ ਵੰਡ ਕਰਦੇ ਆ, ਇਹਨਾਂ ਦਾ ਵਿਦਰੋਹ ਕਰਨਾ ਚਾਹੀਦਾ। ਮੇਰਾ ਸਿੱਖ ਨਾ ਧਾਰਨ ਕਰੇ, ਇਹਨਾਂ ਗੱਲਾਂ ਦਾ ਤਕੜਾ ਹੋ ਕੇ ਕਹਿੰਦੇ ਵਿਰੋਧ ਕਰੇ। ਦੋਹਰਾ। ਬਹੁਤ ਕਰਮ ਸੰਸਾਰ ਕੋ, ਪਿਤਾ ਪਿਤਾਮਾ ਦੇਵ। ਬਹੁਤ ਲੋਕਾਚਾਰੀ ਰਾਤੋ ਰਿਵਾਜ ਨੇ, ਕੁੱਲ ਰੀਤੀਆਂ ਨੇ, ਦੇਵਤਿਆਂ ਦੀਆਂ ਪੂਜਾ ਕੀਤੀਆਂ ਜਾਂਦੀਆਂ ਨੇ, ਸਿੱਖ ਨਾ ਕਰੇ। ਨਹਿ ਮਾਨੇ ਸਿੱਖ ਸੀਲ ਲੇ, ਰਖ ਭਰੋਸ ਗੁਰਦੇਵ। ਕਿਸੇ ਵੀ ਤਰ੍ਹਾਂ ਦੀ ਮਹਾਰਾਜ ਕਹਿੰਦੇ ਜੋ ਸੰਸਾਰੀ ਲੋਕਾਚਾਰੀ ਬਣੀ ਹੈ ਨਾ, ਰਹੁ ਰੀਤੀ ਹੈ, ਕੋਈ ਵੀ ਨਹੀਂ ਕਰਨੀ ਗੁਰਸਿੱਖ ਨੇ। ਕੇਵਲ ਤੇ ਕੇਵਲ ਕਹਿੰਦੇ ਇੱਕ ਪਰਮਾਤਮਾ ਪਰਮੇਸ਼ਰ ਸਤਿਗੁਰੂ ਅਕਾਲ ਪੁਰਖ ਤੇ ਭਰੋਸਾ ਰੱਖਣਾ ਹੈ। ਜੋ ਗੁਰ ਕੇ ਘਰ ਜਨਮਿਓ ਵੱਡੇ ਕਹੈ ਜਹ ਵੇਦ। ਜਿਹੜਾ ਗੁਰੂ ਜੀ ਦੇ ਘਰ ਵਿੱਚ ਜਨਮ ਹੈ, ਭਾਵ ਕਿ ਗੁਰੂ ਅੰਸ਼ ਹੋਵੇ, ਉਸ ਨੂੰ ਵੇਦਾਂ ਨੇ ਵੱਡਾ ਕਿਹਾ ਭਾਈ। ਤਪ ਜਪ ਦਾਨੀ ਭੂਪ, ਦਿਜ ਇਨ ਕੋ ਦੇ ਨ ਖੇਦ। ਤਪਸਵੀ ਹੋਵੇ, ਜਾਪ ਕਰਨ ਵਾਲੇ ਹੋਣ, ਦਾਨੀ, ਰਾਜੇ, ਬ੍ਰਾਹਮਣ ਆਦਿਕਾਂ ਨੂੰ ਦੁੱਖ ਨਾ ਦੇਵੇ ਮਹਾਰਾਜ ਕਹਿੰਦੇ।
ਰੋਵੈ ਵੇਦੀ ਵੇਦ ਬਿਨ, ਰੋਵੈ ਪਾਪੀ ਲੋਗ। ਮਹਾਰਾਜ ਕਹਿੰਦੇ ਵੇਦਾਂ ਦੇ ਗਿਆਤਾ ਸਿਧਾਂਤ ਤੋਂ ਬਿਨਾਂ ਰੋਂਦੇ ਐ ਤੇ ਪਾਪੀ ਲੋਕ ਵੀ ਰੋਂਦੇ ਐ, ਕਿਉਂਕਿ ਗੁਰੂ ਤੋਂ ਫਟਕਾਰਾਂ ਮਿਲਦੀਆਂ। ਬੇਮੁਖ ਫਿਰ ਗੁਰ ਫਟਕਾਰਿਆ, ਰੋਵੈ ਦੀਰਘ ਰੋਗ। ਕਿਉਂਕਿ ਗੁਰੂ ਕੋਲੋਂ ਫਟਕਾਰਿਆ ਗਿਆ ਭਾਈ, ਗੁਰੂ ਤੋਂ ਬੇਮੁਖ ਹੋ ਗਿਆ। ਬਾਣੀ ਵੀ ਕਹਿੰਦੇ ਨੇ, ਜੋ ਸਤਿਗੁਰੂ ਤੇ ਬੇਮੁਖ ਹੋਵੇ ਫਿਰ ਵਿਛੜ ਚੋਟਾਂ ਖਾਵੇ। ਜਿਹੜਾ ਭਾਈ ਗੁਰੂ ਤੋਂ ਬੇਮੁਖ ਹੋ ਕੇ ਚੱਲਦਾ, ਜਿਹੜਾ ਸੰਸਾਰੀ ਗੱਲ ਹੈ ਨਾ, ਮਾਤਾ ਪਿਤਾ ਤੋਂ ਬੱਚਾ ਆਗਿਆ 'ਚ ਨਹੀਂ, ਆਖੇ ਨਹੀਂ ਲੱਗਦਾ। ਤੇ ਆਪਾਂ ਨੂੰ ਪਤਾ ਨਾ, ਫਿਰ ਮਾਤਾ ਪਿਤਾ ਕੀ ਕਰਦਾ, ਅਖਬਾਰ ਤੇ ਦਿੰਦਾ ਐਡ, ਕਹਿੰਦਾ ਜੀ ਇਹ ਫਲਾਨਾ ਸਿੰਘ ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ ਬੇਦਖਲ, ਸਾਡੇ ਨਾਲ ਕੋਈ ਚੱਲ ਚੱਲ ਜਾਇਦਾਦ ਦਾ ਕੋਈ ਵਾਧਾ ਨਹੀਂ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਸੰਸਾਰੀ ਲੋਕ ਇੱਦਾਂ ਕਰਦੇ ਤੇ ਗੁਰੂ ਵੀ ਇਸੇ ਤਰ੍ਹਾਂ ਹੀ ਕਰਦਾ। ਜੇ ਗੁਰੂ ਦੀ ਆਪਾਂ ਮੰਨਾਂਗੇ ਨਹੀਂ ਨਾ, ਤੇ ਗੁਰੂ ਵੀ ਫਿਰ ਫਟਕਾਰਾਂ ਦਿੰਦਾ ਭਾਈ, ਉਹ ਵੀ ਬੇਦਖਲ ਕਰ ਦਿੰਦਾ। ਬੇਮੁਖ ਗੁਰ ਫਟਕਾਰਿਆ, ਰੋਵੈ ਦੀਰਘ ਰੋਗ। ਫਿਰ ਬੇਮੁਖ ਹੋਇਆ ਵੱਡਾ ਰੋਗ ਪ੍ਰਾਪਤ ਕਰਦਾ। ਫਿਰ ਕਹਿੰਦੇ ਜਦੋਂ ਫਟਕਾਰਾਂ ਮਿਲਦੀਆਂ ਕੋਈ ਨਹੀਂ ਝੱਲਦਾ, ਸਾਰੇ ਪਾਸੋਂ ਮਾਰ ਪੈਂਦੀ, ਫਿਰ ਰੋਂਦਾ, ਫਿਰ ਰੋਂਦਾ। ਮੇਰੇ ਘਰ ਜੋ ਆਇਓ ਗੁਰੂ ਸ਼ਬਦ ਕਰ ਹੇਤ। ਮਹਾਰਾਜ ਕਹਿੰਦੇ ਜਿਹੜੇ ਮੇਰੇ ਘਰ ਤੋਂ ਆਊਗਾ ਨਾ, ਉਹ ਗੁਰੂ ਸ਼ਬਦ ਦੇ ਨਾਲ ਪ੍ਰੇਮ ਕਰੇ। ਜਿਹੜੇ ਅਸੀਂ ਬਚਨ ਕਹਿ ਰਹੇ ਹਾਂ ਨਾ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਪਰਮੇਸ਼ਰ ਦਾ ਨਾਮ ਧਿਆਨ ਲਾ ਕੇ ਜਪੇ, ਸ਼ਬਦ ਨੂੰ ਕਮਾਵੇ, ਉਹ ਸਾਡੇ ਘਰੇ ਆਵੇ ਭਾਈ। ਗੁਰ ਸਿੱਖਿਆ ਸੁਣ ਧਾਰਿਐ, ਰਹਿਣੀ ਰਹੈ ਸੁਚੇਤ। ਕਦੇ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਧਾਰਨ ਕਰੇ, ਰਹਿਤ ਵਿੱਚ ਰਵੇ, ਸੁਚੇਤ ਰਵੇ। ਮਹਾਰਾਜ ਕਹਿੰਦੇ ਸਿਰ ਤਰ ਤਲੀ ਗਲੀ ਮੇਰੀ ਆਉ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਢ ਨ ਕੀਜੈ। ਭਾਈ ਜਿਹੜੇ ਇਸ ਮਾਰਗ ਤੇ ਜਿਹਨੇ ਚੱਲਣਾ, ਉਹ ਆਪਣੀ ਮੌਤ ਨੂੰ ਯਾਦ ਕਰਕੇ ਰੱਖੇ, ਸਿਰ ਤਲੀ ਤੇ ਲੈ ਕੇ ਆਵੇ ਵੀ ਮੈਨੂੰ ਮਰਨਾ ਕਬੂਲ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਉਹ ਕਹਿੰਦੇ ਮਹਾਰਾਜ ਕਹਿੰਦੇ ਜੀਵਨ ਦੀ ਆਸ ਛੱਡ ਦੇ, ਮਰਨਾ ਕਬੂਲ ਕਰ ਲੈ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਰਹਿਤ ਵਿੱਚ ਰਹੇਗਾ ਭਾਈ, ਸਿੱਖ ਮੁਝ ਕੋ ਪਿਆਰਾ ਨਹੀਂ। ਮਹਾਰਾਜ ਕਹਿੰਦੇ ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾ। ਤੇ ਰਹਿਤ ਦੇ ਵਿੱਚ ਰਹੇਗਾ ਭਾਈ, ਉਦੋਂ ਅਸੀਂ ਪ੍ਰੇਮ ਕਰਾਂਗੇ, ਉਹ ਸਾਡੇ ਨਜ਼ਦੀਕ ਹੋਵੇਗਾ। ਚੌਪਈ ਮੈਂ ਬਖਸ਼ੂੰਗਾ ਦੇ ਪਦ ਸੋਏ, ਜਹਾਂ ਨਾ ਪਹੁੰਚ ਸਕੈ ਕਬ ਕੋਇ। ਮਹਾਰਾਜ ਕਹਿੰਦੇ ਮੈਂ ਉਹਦੇ ਗੁਨਾਹ ਬਖਸ਼ ਦੂੰਗਾ, ਉਹਨੂੰ ਉੱਚ ਪਦਵੀ ਦੇਊਂਗਾ ਭਾਈ, ਜਿਹੜਾ ਗੁਰੂ ਦਾ ਮਾਰਗ ਦੱਸਿਆ ਅਪਣਾਵੇਗਾ, ਜੋ ਨਿਰੰਕਾਰ ਦੀ ਬੰਦਗੀ ਕਰੇਗਾ, ਸ਼ਬਦ ਦੀ ਕਮਾਈ ਕਰੇਗਾ, ਨਿਤਨੇਮ ਕਰੇਗਾ, ਬਾਣੀ ਪੜ੍ਹੇਗਾ, ਨਾਮ ਸਿਮਰਨ ਕਰੇਗਾ, ਉਹਦੇ ਕੀਤੇ ਗੁਨਾਹ ਮੈਂ ਬਖਸ਼ੂੰਗਾ ਤੇ ਉਹਨੂੰ ਉੱਚੀ ਪਦਵੀ ਦਿਆਂਗਾ। ਸ਼ੰਕ ਦੱਤ ਰਾਮਾ ਜੋ ਨਾਹੀ, ਗੋਰਖ ਮਹਿੰਦਾ ਪਹੁੰਚ ਨ ਤਾਹੀ। ਜਿੱਥੇ ਕਹਿੰਦੇ ਸ਼ਿਵਜੀ ਵਰਗੇ, ਦੱਤਾਤਰੇਯ ਵਰਗੇ ਰਾਮ ਜਨ ਵੀ ਨਹੀਂ ਪਹੁੰਚ ਸਕੇ ਨਾ, ਗੋਰਖ ਵਰਗੇ ਵੀ ਉੱਥੇ ਨਹੀਂ ਪਹੁੰਚ ਸਕੇ। ਕਿੱਥੇ? ਸੱਚਖੰਡ ਦੇ ਵਿੱਚ। ਕਿਉਂਕਿ ਜਦੋਂ ਆਪਾਂ ਸਰਵਣ ਕਰਦੇ ਆ ਨਾ, ਸਤਿਗੁਰੂ ਨਾਨਕ ਮਹਾਰਾਜ ਸੱਚਖੰਡ ਨੂੰ ਗਏ, ਬੇਰ ਦੀ ਛਾਲ ਮਾਰੀ ਨਾ ਮਹਾਰਾਜ ਨੇ, ਆਪਾਂ ਕਹਿੰਦੇ ਬੇਰ 'ਚ ਮਹਾਰਾਜ ਗੁਰੂ ਨਾਨਕ ਨੇ ਟੋਭਾ ਲਾਇਆ।
ਤੇ ਜਦੋਂ ਟੋਭਾ ਲਾਇਆ ਤੇ ਮਹਾਰਾਜ ਸੱਚਖੰਡ 'ਚ ਗਏ। ਸੱਚਖੰਡ ਤੋਂ ਫਿਰ ਮੂਲ ਮੰਤਰ ਦੀ ਬਾਣੀ ਗੁਰਪ੍ਰਸਾਦ ਲੈ ਕੇ ਆਏ ਨਾ। ਤਾਂ ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਸੱਚਖੰਡ ਪਹੁੰਚੇ ਤਾਂ ਕੀ ਹੋਇਆ? ਸੱਚਖੰਡ ਜਦ ਪਹੁੰਚ ਗਏ ਨਾ ਤੇ ਦਰਵਾਜ਼ੇ ਖੁੱਲ੍ਹ ਗਏ, ਪ੍ਰਕਾਸ਼ ਹੋ ਗਿਆ, ਫੁੱਲਾਂ ਦੀ ਵਰਖਾ ਹੋਣ ਲੱਗ ਗਈ। ਤੇ ਸਾਰੇ ਦੇਵਤੇ 33 ਕਰੋੜ ਲਾਈਨ ਲਾ ਕੇ ਖੜ੍ਹੇ ਵੀ ਕਦੋਂ ਦਰਵਾਜ਼ਾ ਸੱਚਖੰਡ ਦਾ ਖੁੱਲ੍ਹੇ ਤੇ ਅਸੀਂ ਅੰਦਰ ਜਾਈਏ। ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਚਰਨ ਪਾਏ ਤਾਂ ਸੱਚਖੰਡ ਦੇ ਦਰਵਾਜ਼ੇ ਖੁੱਲ੍ਹ ਗਏ, ਪ੍ਰਕਾਸ਼ ਹੀ ਪ੍ਰਕਾਸ਼ ਹੋਇਆ, ਫੁੱਲਾਂ ਦੀ ਵਰਖਾ ਹੋਣ ਲੱਗ ਗਈ। ਤਾਂ ਸਭ ਨੇ ਧੌਣ ਘੁਮਾ ਕੇ ਵੇਖਿਆ ਵੀ ਕਿਹੜਾ ਐਸਾ ਬੰਦਾ ਹੈ ਜਿਹਦੇ ਆਉਣ ਤੇ ਦਰਵਾਜ਼ੇ ਖੁੱਲ੍ਹੇ, ਅਸੀਂ ਕਿੰਨੇ ਸਮੇਂ ਦੇ ਲਾਈਨ 'ਚ ਲੱਗੇ ਹੋਏ ਹਾਂ, ਉਡੀਕ ਕਰ ਰਹੇ ਹਾਂ, ਸਾਨੂੰ ਦਰਵਾਜ਼ਾ ਨਹੀਂ ਖੁੱਲ੍ਹਿਆ। ਤੇ ਇਹਦੇ ਵਾਸਤੇ ਫੁੱਲ ਗਲੀਚੇ ਵਿਛਣ ਲੱਗ ਗਏ, ਫੁੱਲਾਂ ਦੀ ਵਰਖਾ ਹੋਣ ਲੱਗ ਗਈ। ਜਦ ਦੇਖਿਆ ਤਾਂ ਸਤਿਗੁਰੂ ਨਾਨਕ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਭਾਈ ਜਿਹੜੇ ਲਾਈਨਾਂ ਵਿੱਚ ਲੱਗੇ ਨਹੀਂ ਪਹੁੰਚ ਸਕੇ ਉੱਥੋਂ ਤੱਕ, ਇਹ ਤਾਂ ਆਪ ਰਸਤੇ ਦੀ ਰੁਕਾਵਟ ਹੈ। ਤੇ ਇਸ ਕਰਕੇ ਮਹਾਰਾਜ ਕਹਿੰਦੇ ਇਹਨਾਂ ਦੇ ਇਹ ਰਸਤੇ ਦੇ ਨੇ, ਰਸਤੇ ਦੇ ਉਹਨਾਂ ਤੇ ਵੀ ਵਿਸ਼ਵਾਸ ਨਹੀਂ ਜੇ ਕਰਨਾ। ਜਥਾ ਧਾਰਣਾ ਪਰ ਵਰਖਾ ਵਰਸੈ, ਖੇਤ ਖੂਬ ਉਗੈ ਫਲ ਸਰਸੈ। ਮਹਾਰਾਜ ਕਹਿੰਦੇ ਉਹ ਪਦ ਮੈਂ ਦੇਊਂਗਾ, ਉਹ ਬਖਸ਼ਿਸ਼ਾਂ ਕਰ ਦੂੰ ਜੋ ਇਹਨਾਂ ਨੂੰ ਨਹੀਂ ਮਿਲੀਆਂ, ਦੇਵਤਿਆਂ ਨੂੰ ਨਹੀਂ ਮਿਲੀਆਂ। ਜਿਵੇਂ ਧਰਤੀ ਤੇ ਵਰਸ਼ਾ ਹੁੰਦੀ ਹੈ ਨਾ, ਖੇਤ ਖੂਬ ਹੁੰਦਾ, ਕਹਿੰਦੇ ਫਸਲ ਵਾੜੀ ਵਧੀਆ ਹੁੰਦੀ ਹੈ, ਫੁੱਲ ਬੂਟੇ ਵਧੀਆ ਹੁੰਦੇ ਆ, ਫਲ ਵਧੀਆ ਹੁੰਦਾ, ਫਸਲ ਵਧੀਆ ਹੁੰਦੀ ਹੈ। ਉਸੇ ਤਰ੍ਹਾਂ ਤਹਿ ਗੁਰ ਸਨਮੁਖ ਸਗਰੇ ਧਰਮ, ਕਹੈ ਗੁਰ ਫਲ ਦੇ ਬਿਨ ਭਰਮ। ਉਸੇ ਤਰ੍ਹਾਂ ਕਹਿੰਦੇ ਗੁਰੂ ਜੀ ਵੀ ਸਾਹਮਣੇ ਸਾਰੇ ਧਰਮ ਬਿਨਾਂ ਭਰਮ ਤੋਂ ਜਿਹੜੇ ਬਹੁਤ ਫਲਦੇ ਆ ਨਾ, ਐਸਾ ਗੁਰੂ ਨੇ ਫਰਮਾਇਆ। ਨਿਰੰਕਾਰ ਦੇ ਸਨਮੁਖ ਰਹੋ। ਮਹਾਰਾਜ ਕਹਿੰਦੇ ਜਿਵੇਂ ਵਰਖਾ ਹੋ ਕੇ ਫਲ ਫੁੱਲ ਹੁੰਦਾ ਨਾ, ਪੂਰਨ ਵਿਸ਼ਵਾਸ ਰੱਖੋਗੇ ਰੱਬ ਦੇ ਉੱਤੇ। ਧੰਨੇ ਨੇ ਵਿਸ਼ਵਾਸ ਹੀ ਰੱਖਿਆ ਸੀ ਨਾ, ਮੋਟੀ ਜਿਹੀ ਉਦਾਹਰਨ ਆ, ਉਹਨੇ ਵਿਸ਼ਵਾਸ ਕੀਤਾ ਵੀ ਪੰਡਤ ਨੇ ਕਿਹਾ ਵੀ ਪੱਥਰ ਸਾਰੇ ਕੰਮ ਕਰਦਾ ਮੇਰੇ ਆ ਕੇ, ਪੱਥਰ ਦੀ ਸੇਵਾ ਕੀਤੀ, ਫਿਰ ਉਹਨੂੰ ਉਸੇ ਪੱਥਰ 'ਚੋਂ ਪ੍ਰਗਟ ਹੋਣਾ ਪੈ ਗਿਆ ਭਗਵਾਨ ਨੂੰ, ਆ ਕੇ ਧੰਨੇ ਦੇ ਕੰਮ ਕੀਤੇ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਜਿਹੜਾ ਫਿਰ ਪੂਰਨ ਸਰਧਾ ਵਿਸ਼ਵਾਸ ਰੱਖੇਗਾ ਭਾਈ, ਉਹਦੇ ਸਾਰੇ ਕਰਮ ਕੀਤੇ ਜਾਣਗੇ। ਐਸਾ ਗੁਰੂ ਜੀ ਆਪਣੇ ਮੁਖ ਤੋਂ ਫਰਮਾਨ ਕਰ ਰਹੇ ਹੈ। ਕਹਿਓ ਮੁਕਤ ਨਾਮਾ ਸੁਣ ਪਰਾਏ, ਨਾਏ ਮੁਕਤਸਰ ਇਸੈ ਉਚਾਰੇ। ਇਹ ਪਿਆਰਿਓ, ਇਹ ਮੁਕਤੀ ਨਾਮਾ ਕਿਹਾ ਗਿਆ ਹੈ, ਇਸ ਨੂੰ ਸੁਣੋ। ਮੁਕਤਸਰ ਦੇ ਵਿੱਚ ਇਸ਼ਨਾਨ ਕਰਕੇ ਸਦਾ ਉਚਾਰਨ ਕਰੇ। ਤੇ ਮਹਾਰਾਜ ਕਹਿੰਦੇ ਬੁਰੇ ਕਰਮ ਤੇ ਜੋ ਛੁੱਟ ਜਾਏ, ਮਰ ਕਰ ਗੁਰ ਕੇ ਸਦਨ ਸਿਧਾਏ। ਉਸਦੇ ਬੁਰੇ ਕਰਮ ਜਿਹੜੇ ਮਹਾਰਾਜ ਕਹਿੰਦੇ ਛੁੱਟ ਜਾਣਗੇ, ਮਰ ਕੇ ਗੁਰਪੁਰੀ ਨੂੰ ਪਹੁੰਚੂਗਾ। ਗੁਰ ਕੇ ਵਾਕ ਰਹਿਤ ਇਹ ਕਹੇ, ਛੁਟੈ 84 ਜਿਨ ਇਹ ਲਹੇ। ਪਿਤਾ ਜੀ ਮੁਕਤਸਰ ਦੀ ਬਖਸ਼ਿਸ਼ ਕਰ ਰਹੇ ਆ, ਕਿਉਂਕਿ ਮੁਕਤਸਰ ਸਾਹਿਬ ਜਿੱਥੇ 40 ਮੁਕਤਿਆਂ ਨੂੰ ਮਹਾਰਾਜ ਨੇ ਵਰ ਦਿੱਤਾ। ਤੇ ਕਿਹਾ ਬਈ ਜਿਹੜਾ ਮਾਘ ਦੇ ਮਹੀਨੇ ਉੱਥੇ ਮਾਘੀ ਵਾਲੇ ਦਿਨ ਇਸ਼ਨਾਨ ਕਰਕੇ ਜਾਏ, ਉਹਨਾਂ ਸਾਰੇ ਕਰਮ ਉਹਦੇ ਮਿਟ ਜਾਣਗੇ। ਮਹਾਰਾਜ ਨੇ ਬਹੁਤ ਬਖਸ਼ਿਸ਼ਾਂ ਕਰਕੇ 40 ਮੁਕਤਿਆਂ ਨੂੰ ਨਵਾਜੇ, ਬੜੇ ਵਰ ਦਿੱਤੇ ਮਹਾਰਾਜ ਨੇ ਉੱਥੇ।
ਤਾਂ ਉਸੇ ਗੱਲ ਦੀ ਇੱਥੇ ਕਵੀ ਜੀ ਗੱਲ ਕਰ ਰਹੇ ਆ ਭਾਈ ਸੰਤੋਖ ਸਿੰਘ ਜੀ, ਵੀ ਮੁਕਤਸਰ ਦੇ ਵਿੱਚ ਜਾ ਕੇ ਇਸ਼ਨਾਨ ਕਰੇ, ਉੱਥੇ ਉਚਾਰਨ ਕਰੇ, ਨਿਰੰਕਾਰ ਪਿਤਾ ਜੀ ਬਖਸ਼ਿਸ਼ ਕਰਨਗੇ, ਉਹਦੇ ਬੁਰੇ ਕਰਮ ਕੀਤੇ ਮਿਟ ਜਾਣਗੇ ਤੇ ਗੁਰਪੁਰੀ ਦਾ ਵਾਸਾ ਮਿਲੇਗਾ। ਗੁਰ ਕੇ ਵਾਕ ਰਹਿਤ ਏ ਕਹੇ, ਛੁਟੈ 84 ਜਿਨ ਇਹ ਲਹੇ। ਗੁਰੂ ਦੇ ਬਚਨਾਂ ਅਨੁਸਾਰ ਮਹਾਰਾਜ ਕਹਿੰਦੇ ਜੋ ਜੋ ਗੁਰੂ ਜੀ ਬਚਨ ਕਰਕੇ ਆਏ ਆ ਨਾ ਪਿੱਛੇ, ਉਹਨਾਂ ਬਚਨਾਂ ਨੂੰ ਜੇ ਕਮਾਏਗਾ ਭਾਈ, ਗੁਰੂ ਦੇ ਹੁਕਮ ਦੀ ਪਾਲਣਾ ਕਰੇਗਾ, ਬਾਣੀ ਬਾਣੀ ਦਾ ਧਾਰਨੀ ਹੋਏਗਾ, ਨਿਤਨੇਮੀ ਹੋਏਗਾ, ਬਾਣੀ ਪੜ੍ਹੇਗਾ, ਸਿਮਰਨ ਕਰੇਗਾ, ਭਲਾ ਕਰੇਗਾ, ਪਰਉਪਕਾਰ ਕਮਾਏਗਾ, ਮਹਾਰਾਜ ਕਹਿੰਦੇ ਉਹ ਭਾਈ 84 ਕੱਟੀ ਜਾਊ ਉਹਦੀ 84, ਉਹ 84 ਦੀ ਜੂਨ 'ਚ ਨਹੀਂ ਆਉਂਦਾ, ਜਨਮ ਮਰਨ ਖਤਮ ਹੋ ਜੂ। ਰਹਿਣੀ ਰਹੈ ਜਾਣੀਐ ਨੀਕੀ, ਅਗਤੇ ਛੂਟੈ ਸ੍ਰੇਇ ਹੋਏ ਜੀ ਕੀ। ਮਹਾਰਾਜ ਕਹਿੰਦੇ ਇਸ ਤਰ੍ਹਾਂ ਚੰਗੀ ਤਰ੍ਹਾਂ ਰਹਿਣੀ ਵਿੱਚ ਰਹੇਗਾ ਨਾ, ਉਹਦੇ ਪਾਪ ਦੂਰ ਹੋ ਜਾਣਗੇ, ਉਹ ਮੁਕਤੀ ਨੂੰ ਪ੍ਰਾਪਤ ਹੋਵੇਗਾ। ਜੇ ਨਰ ਪਚੇ ਅੰਧਕ ਸੰਸਾਰੇ, ਫਸੇ ਕਰਮ ਮੈਂ ਜਿਹੋ ਮਦ ਜਾਰੇ। ਜਿਹੜਾ ਮਨੁੱਖ ਸੰਸਾਰਕ ਧੰਦਿਆਂ ਵਿੱਚ ਫਸਿਆ ਰਹੇਗਾ ਨਾ, ਉਹ ਮੱਛੀ ਦੇ ਜਾਲ ਵਿੱਚ ਫਸ ਗਿਆ ਸਮਝ ਲਓ। ਕਹਿੰਦੇ ਜਿਵੇਂ ਮੱਛੀ ਤੜਫਦੀ ਨਾ ਜਾਲ ਵਿੱਚ ਬਹਿ ਕੇ, ਉਸੇ ਤਰ੍ਹਾਂ ਇਹ ਮਨੁੱਖ ਵੀ ਫਿਰ ਕਹਿੰਦੇ ਤੜਫਦਾ ਰਹੇਗਾ। ਤਿਨ ਤੇ ਸੁਣ ਸੁਣ ਮਾਨੈ ਨਾਹੀ, ਧਰੋ ਸਦਾ ਸਤਿਗੁਰ ਜਿਮ ਕਹੇ। ਤੁਸੀਂ ਉਸੇ ਤਰ੍ਹਾਂ ਹੁਣ ਮਹਾਰਾਜ ਕਹਿੰਦੇ ਸੁਣ ਸੁਣ ਕੇ ਨਾ, ਜੋ ਅਜਿਹੇ ਮਨੁੱਖ ਨੇ ਪਾਸੋਂ ਸੁਣ ਸੁਣ ਕੇ ਕਈ ਲੋਕ ਮੰਨਦੇ ਨਹੀਂ, ਤਾਂ ਤੁਸੀਂ ਉਹਨਾਂ ਬਚਨਾਂ ਨੂੰ ਧਾਰਨ ਕਰੋ ਜੋ ਗੁਰੂ ਜੀ ਕਹਿ ਰਹੇ ਹੈ। ਜੋ ਗੁਰੂ ਜੀ ਕਹਿ ਰਹੇ, ਗੁਰੂ ਦਾ ਹੁਕਮ ਤਿੰਨ ਕਾਲ ਸੱਚ ਕਰਕੇ ਜਾਣੋ। ਇਸ ਵਿਧ ਕਹੈ ਗੁਰ ਰਹਿਤ ਵਿਵੇਕ, ਆਦਿ ਲਾਹੌਰਾ ਸਿੰਘ ਅਨੇਕ। ਤਾਂ ਗੁਰੂ ਜੀ ਨੇ ਇਸ ਵਿਧੀ ਦੇ ਨਾਲ ਕਹਿ ਕੇ ਭਾਈ ਲਾਹੌਰਾ ਸਿੰਘ ਅਤੇ ਅਨੇਕਾਂ ਪੁਰਸ਼ ਵਿਵੇਕ ਸਹਿਤ ਰਹਿੰਦੇ ਆ ਨਾ, ਤੇ ਆਨੰਦ ਸਿੰਘ ਕੋ ਸਭ ਸਮਝਾਏ, ਸੁਣਤ ਆਨੰਦ ਹਿਰਦੈ ਸਮੁਦਾਈ। ਮਹਾਰਾਜ ਕਹਿੰਦੇ ਇਸ ਵਿਧੀ ਨਾਲ ਕਹਿਣਾ ਕੀਤਾ, ਭਾਈ ਲਾਹੌਰਾ ਸਿੰਘ ਨੂੰ ਸਮਝਾਇਆ, ਅਨੇਕਾਂ ਵਿਵੇਕੀ ਸਿੰਘਾਂ ਨੂੰ ਸਮਝਾਇਆ ਜਿਹੜੇ ਰਹਿੰਦੇ ਸੀ ਉੱਥੇ। ਆਨੰਦ ਸਿੰਘ ਨੂੰ ਫਿਰ ਸਾਰੀ ਗੱਲ ਸਮਝਾਈ, ਸੁਣ ਕੇ ਸਾਰਿਆਂ ਦੇ ਹਿਰਦੇ 'ਚ ਆਨੰਦ ਆ ਗਿਆ, ਕਿਉਂਕਿ ਕਰਜ਼ਾ ਲਿਆ ਸੀ ਨਾ ਉਹਨੇ ਭਾਈ ਮਾਲਾ ਸਿੰਘ ਤੋਂ ਭਾਈ ਲਾਹੌਰਾ ਸਿੰਘ ਨੇ। ਤੇ ਮਹਾਰਾਜ ਪਰਥਾਏ ਫਿਰ ਸਿੱਖਾਂ ਨੂੰ ਗਿਆਨ ਦੇਣ ਵਾਸਤੇ ਸਾਰੀ ਮਰਯਾਦਾ ਨੂੰ ਉਚਾਰਨ ਕੀਤਾ। ਤੇ ਇਸ ਤਰ੍ਹਾਂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਗੁਰੂ ਦੇ ਬਚਨਾਂ ਨੂੰ ਕਮਾਈਏ, ਬਾਣੀ ਬਾਣੀ ਦੇ ਧਾਰਨੀ ਹੋਈਏ, ਇੱਕੋ ਨਿਰੰਕਾਰ ਨੂੰ ਪੂਜੀਏ, ਇੱਕੋ ਪਰਮੇਸ਼ਰ ਦੇ ਲੜ ਲੱਗੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।